ਹਾਂਜੀ, ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ ਘੁਡਾਣੀ ਕਲਾਂ ਦੇ ਸਾਡੇ ਜਿਹੜੇ ਆਗੂ ਨੇ ਟੀਮ ਦੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਉਹ ਨਗਰ ਘੁਡਾਣੀ ਕਲਾਂ ਦੇ ਵਿੱਚ ਜਿਹੜੇ ਆਲ੍ਹਣੇ ਖਰਾਬ ਹੋ ਗਏ ਸੀਗੇ ਨਾ, ਉਹ ਦੁਬਾਰਾ ਉਹਨਾਂ ਆਲ੍ਹਣਿਆਂ ਦੀ ਰਿਪੇਅਰ ਕਰਕੇ ਲਾ ਰਹੇ ਨੇ। ਤੇ ਆਹ ਦੇ ਦੇਖੋ ਜੀ, ਇੱਧਰ ਬਾਬਾ ਜੀ ਲਾ ਰਹੇ ਨੇ, ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ। ਹਾਂਜੀ ਬਾਬਾ ਜੀ।
ਹਾਂਜੀ, ਇਹ ਕਈ ਸਾਲਾਂ ਤੋਂ ਇਹ ਆਲਣਾ ਥੱਲੇ ਤੋਂ ਟੁੱਟਿਆ, ਦਿਖਾ ਦਿਓ ਮਾੜਾ ਜਿਹਾ।
ਹਾਂ ਜੀ।
ਇਹ ਕਈ ਵਾਰ ਬੱਚੇ ਆਲਣੇ ਜਿਹੜੀ ਆਲਣਾ ਰਿਪੇਅਰ ਕਰਿਆ ਸੀ ਪਹਿਲਾਂ ਵੀ ਇੱਕ ਵਾਰ, ਫਿਰ ਹੁਣ ਆਹ ਮਟਕਾ ਟਾਈਪ ਜਿਹੜਾ ਹੈਗਾ, ਇਹ ਜਿਵੇਂ ਭ- ਭੱਠੀ ਦਾ ਸੁਖ ਬਣਾਇਆ ਹੋਇਆ, ਜਿਵੇਂ ਸੇਕ ਕੇ ਜਿਵੇਂ ਘੜੇ ਦੀ ਮਿੱਟੀ ਹੁੰਦੀ ਹੈ ਉੱਕਣੀ ਆ ਆਲਣਾ ਜਿਹੜਾ ਆਪਣਾ ਪੰਛੀ ਕਾ ਟਾਵਰ ਵਾਲੇ ਜਿਹੜੇ ਆਲਣੇ ਲਿਆਂਦੀ, ਉਹਦੇ ਕੁਝ ਰਿਪੇਅਰ ਕਰਾ ਕੇ ਉਹ ਲਿਆਂਦਾ ਵਾ।
ਹਾਂਜੀ।
ਇਹ ਨਾ ਟੁੱਟ ਜਾਂਦਾ ਸੀ ਵਾਰ-ਵਾਰ ਲੱਕੜ ਦਾ।
ਹਾਂਜੀ, ਹੁਣ ਹੁਣ ਮਿੱਟੀ ਦਾ ਜੀ।
ਆਲਣਾ। ਹੁਣ ਇਹ ਮਿੱਟੀ ਦਾ ਜਿਵੇਂ ਅ, ਘੜੇ ਪਕਾਏ ਹੁੰਦੇ ਨੇ ਭੱਠੀ ਦੇ ਨਾਲ, ਉਹ ਆ ਗਏ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਹੁਣ ਬਾਈ ਇਹ ਹੁਣ ਆਪਾਂ ਪੱਕਾ ਹੀ ਇੱਥੇ ਲਾ ਦੇਣਾ, ਵਾਰ-ਵਾਰ ਰਿਪੇਅਰ ਕਰਨ ਦੀ ਲੋੜ ਹੀ ਨਾ ਪਵੇ। ਵੱਧ ਤੋਂ ਵੱਧ ਘੜਿਆਂ ਦੇ ਆਲਣੇ ਲਾਉਣੇ ਚਾਹੀਦੇ ਨੇ। ਜਿਹੜੇ ਆਲਣੇ ਲੱਕੜ ਦੇ ਵੀ ਲਾਓ, ਪਰ ਜਿਹੜੀ ਵਾਟਰਪ੍ਰੂਫ ਲੱਕੜ ਵਧੀਆ ਹੁੰਦੀ ਆ, ਉਹ ਵੀ ਆਪਾਂ ਲਾ ਸਕਦੇ ਹਾਂ।
ਹਾਂਜੀ। ਇਹ ਇਹ ਹਾਂ, ਇਹ ਕਿੱਥੇ ਲਾ ਰਹੇ ਹੋ, ਕਿੱਥੇ ਹੁਣ ਇਹ?
ਇਹ ਹੁਣ ਆਪਾਂ ਜਿਹੜੀ ਆ ਗੁਰਦੁਆਰੇ ਦੀ ਸੜਕ ਆਉਂਦੀ ਹੈ ਪਟਣਾ ਨੂੰ, ਪੰਛੀ ਘਰ ਨੂੰ, ਟਾਵਰ ਨੂੰ ਜਾਂਦੀ ਆ, ਰਵਿਦਾਸ ਗੁਰਦੁਆਰਾ ਸਾਹਿਬ ਨੂੰ ਜਾਂਦੀ ਆ, ਬੰਤ ਦੀ ਜਿਹੜੀ ਦੁਕਾਨ ਆ ਕਰਿਆਨਾ ਸਟੋਰ ਦੇ ਸਾਹਮਣੇ ਜਿਹੜਾ ਖੰਭਾ ਲੱਗਿਆ ਹੋਇਆ।
ਹਾਂਜੀ।
ਕਈ ਸਾਲਾਂ ਤੋਂ ਇੱਥੇ ਬੱਚੇ ਧਰ ਰਹੇ ਸੀ ਅ, ਆਪਣੀ ਚਿੜੀ, ਤੇ ਇਹ ਟੁੱਟਣ ਕਾਰਨ ਕਈ ਵੀਰ ਕਹਿੰਦੇ ਨੇ ਭਾਈ ਹੁਣ ਆਲਣਾ ਲਾ ਲਾ ਕੇ ਜਾਓ।
ਹਾਂਜੀ।
ਮੈਂ ਜ਼ਰੂਰ, ਮੈਂ ਤਾਂ ਲਾ ਕੇ ਜਾਵਾਂਗੇ ਹੁਣ। ਤੇ ਅੱਜ ਸਮਾਂ ਮਿਲਿਆ, ਅੱਜ ਲਾ ਰਹੇ ਹਾਂ, ਤੇ ਜਿੰਨੀ ਕੁ ਸੇਵਾ ਭਾਈ ਕਰ ਰਹੇ ਹਾਂ, ਤੇ ਤੁਸੀਂ ਵੀ ਸਹਿਯੋਗ ਦਿਆ ਕਰੋ ਵੀਰੋ, ਨਾਲ ਸਹਿਯੋਗ ਦਿਆ ਕਰੋ।
ਹਾਂ ਜੀ। ਠੀਕ ਹੈ ਜੀ। ਇਹ ਤੋਂ ਪਹਿਲਾਂ ਵੀ ਲਾਇਆ ਜੀ ਅੱਜ ਕੋਈ ਆਲਣਾ?
ਅਸੀਂ ਰਿਪੇਅਰ ਕਰਦੇ ਹੀ ਰਹਿੰਦੇ ਹਾਂ, ਜਿੱਥੇ ਜਿੱਥੇ ਟੁੱਟੇ ਰਹਿੰਦੇ ਨੇ ਆਲਣੇ, ਫਿਰ ਉੱਥੇ ਅਸੀਂ ਰਿਪੇਅਰ ਕਰਕੇ ਜ਼ਰੂਰ ਲਾ ਕੇ ਜਾਂਦੇ ਹਾਂ ਜੀ।
ਠੀਕ ਹੈ ਜੀ, ਲਾ ਦਿਓ।
ਹਾਂਜੀ, ਬਹੁਤ ਬਹੁਤ ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆ ਲਾਂਦੇ ਦਿਖਾ ਦੇ ਮਾੜੀ ਜਿਹੀ।
ਹਾਂ, ਠੀਕ ਹੈ ਜੀ।
ਕਿੰਨੀ ਕੁ ਮਿੰਟ ਦੀ ਬਣ ਕੱਟ ਦੇ, ਕੱਟ ਦੋ।
ਹਾਂ, ਕੱਢ ਦੋ।